ਦੋ ਸਿੱਖਾਂ ਦਾ ਜ਼ਿਕਰ ਗੁਰੂ ਨਾਨਕ ਸਾਹਿਬ ਜੀ ਦੇ ਸਰੀਰ ਦਾ ਓਹਲਾ ਕਰਨ ਵਾਸਤੇ ਆਇਆ। ਇੱਕ ਭਾਈ ਕਮਲੇ ਦਾ ਆਇਆ, ਭਾਈ ਕਮਲਾ। ਉਹ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਹੁਕਮ ਇੰਨਾ ਕੁ ਸਿਰ ਮੱਥੇ ਮੰਨਦਾ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਹ ਕਿਹਾ ਕਿ ਸਾਨੂੰ ਇਉਂ ਪ੍ਰਤੀਤ ਹੁੰਦਾ ਹੈ ਸਾਡੇ ਪਸ਼ੂ ਭੁੱਖ ਮਹਿਸੂਸ ਕਰ ਰਹੇ ਨੇ ਤੇ ਉਹਨਾਂ ਲਈ ਚਾਰੇ ਪੱਠੇ ਦਾ ਪ੍ਰਬੰਧ ਕੀਤਾ ਜਾਏ। ਤੇ ਉਸ ਵੇਲੇ ਭਾਈ ਕਮਲਾ ਆਖਦਾ ਹੈ, ਸੱਚੇ ਪਾਤਸ਼ਾਹ, ਇਹ ਹੁਣੇ ਹੀ ਕਰਨਾ ਹੈ? ਮਹਾਰਾਜ ਕਹਿੰਦੇ, ਹੁਣੇ ਹੀ ਤਤਕਾਲ ਕਰਨਾ ਹੈ, ਇੱਥੇ ਦੇਰੀ ਨਹੀਂ ਕਰਨੀ। ਛੇਤੀ ਤੋਂ ਛੇਤੀ ਸਾਡੇ ਖੇਤਾਂ ਤੱਕ ਪਹੁੰਚੋ ਤੇ ਉੱਥੇ ਪਸ਼ੂਆਂ ਵਾਸਤੇ ਜਿਹੜਾ ਚਾਰਾ, ਜਿਹਨੂੰ ਪੱਠੇ ਕਹਿੰਦੇ ਆ, ਉਹ ਲੱਗੇ, ਉਹ ਛੇਤੀ ਵੱਢ ਕੇ ਲਿਆਓ ਤੇ ਪਸ਼ੂਆਂ ਨੂੰ ਕੁਤਰ ਕੇ ਪਾਇਆ ਜਾਏ, ਉਹਨਾਂ ਨੂੰ ਭੁੱਖ ਪ੍ਰਤੀਤ ਹੁੰਦੀ ਹੈ। ਉਹਨੇ ਸਤ ਬਚਨ ਕੀਤਾ ਤੇ ਜਦ ਉਹ ਪੰਡ ਲੈਣ ਵਾਸਤੇ ਤੁਰਿਆ, ਨਾਲ ਹੱਥ ਵਿੱਚ ਦਾਤਰ ਫੜੀ ਹੈ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਇੱਕ ਪਾਸੇ ਫਿਰ ਸੰਜੀਦਗੀ ਭਾਵਨਾ, ਸਹਿਜ ਭਾਵਨਾ ਵਿੱਚ ਬੈਠੇ ਹੈ ਤੇ ਮਹਾਰਾਜ ਜਾਣਦੇ ਨੇ ਕਿ ਪੱਠੇ ਵੱਢ ਕੇ ਲਿਆਉਣ ਨੂੰ, ਪੰਡ ਬੰਨ੍ਹਣ ਨੂੰ 20 ਤੋਂ 40 ਮਿੰਟ ਦਾ ਸਮਾਂ ਇਹ ਲਾਜ਼ਮੀ ਲੱਗਣਾ ਹੈ। ਪਰ ਭਾਈ ਕਮਲਾ ਜਦ ਵਾਪਸ ਆਇਆ ਤੇ ਉਹ ਕੁਝ ਚੰਦ ਮਿੰਟਾਂ ਦੇ ਵਿੱਚ ਵਾਪਸ ਆ ਗਿਆ। ਇਹਦਾ ਜ਼ਿਕਰ ਕੀਤਾ ਕਵੀ ਸੰਤੋਖ ਸਿੰਘ ਜੀ ਨੇ ਕਿ ਜਿਹਦਾ ਸਮਾਂ 10 ਮਿੰਟ ਵੀ ਨਾ ਰਿਹਾ, ਕਿ ਇੱਕ ਘੜੀ ਤੋਂ ਵੀ ਅੱਧੀ ਘੜੀ ਦੇ ਵਿੱਚ ਜਦ ਉਹ ਸਿੱਖ ਭਾਈ ਕਮਲਾ ਵਾਪਸ ਆਇਆ ਤੇ ਮਹਾਰਾਜ ਨੇ ਪਿੱਛੋਂ ਆਵਾਜ਼ ਮਾਰ ਕੇ ਕਿਹਾ, ਭਾਈ ਗੱਲ ਸੁਣ। ਕਹਿੰਦਾ, ਸੱਚੇ ਪਾਤਸ਼ਾਹ ਜੀ ਹੁਕਮ। ਕਹਿੰਦੇ, ਭਾਈ ਕਮਲਿਆ, ਇਹ ਅਸਾਂ ਦੇ ਆਪਣੇ ਖੇਤਾਂ ਵਿੱਚੋਂ ਚਾਰਾ ਵੱਢ ਕੇ ਲਿਆਇਆ ਹੈ ਜਾਂ ਕਿਸੇ ਹੋਰ ਦੇ ਖੇਤ ਵਿੱਚੋਂ ਚਾਰਾ ਜਲਦਬਾਜ਼ੀ ਵਿੱਚ ਵੱਢ ਲਿਆ ਹੈ? ਕਹਿੰਦਾ, ਸੱਚੇ ਪਾਤਸ਼ਾਹ ਕਿਉਂ? ਕਹਿੰਦੇ, ਯਾਦ ਰੱਖੀਂ, ਇਕੱਲੇ ਗੁਰੂ ਨਾਨਕ ਦਾ ਘਰ ਨਹੀਂ ਜਾਂ ਗੁਰੂ ਨਾਨਕ ਸਾਹਿਬ ਦੇ ਸਿੱਖ ਨਹੀਂ, ਗੁਰੂ ਨਾਨਕ ਸਾਹਿਬ ਦੇ ਘਰ ਦੇ ਪਸ਼ੂ ਵੀ ਚੋਰੀ ਦਾ ਵੱਢਿਆ ਹੋਇਆ ਕਿਸੇ ਬੇਗਾਨੇ ਦੇ ਖੇਤ ਦਾ ਚਾਰਾ ਨਹੀਂ ਛਕਦੇ। ਇਹ ਅੰਤਮ ਸਮੇਂ ਦਾ ਉਪਦੇਸ਼ ਮੰਨ ਲਓ ਜਾਂ ਗੁਰੂ ਨਾਨਕ ਸਾਹਿਬ ਜੀ ਦਾ ਸ਼ੁਰੂਆਤ ਤੋਂ ਲੈ ਕੇ ਅੰਤਮ ਤੱਕ ਦਾ ਉਪਦੇਸ਼ ਮੰਨ ਲਓ, ਜਿਹੜਾ ਸਤਿਗੁਰੂ ਜੀ ਨੇ ਕਰਤਾਰਪੁਰ ਦੀ ਧਰਤੀ ਤੇ ਕਵੀ ਸੰਤੋਖ ਸਿੰਘ ਚੂੜਾਮੜ ਤੇ ਭਾਈ ਵੀਰ ਸਿੰਘ ਜੀ ਨਾਨਕ ਚਮਤਕਾਰ 'ਚ ਬਰਾਬਰ ਇਸ ਸਾਖੀ ਦਾ ਜ਼ਿਕਰ ਕਰਦੇ ਆ ਗੁਰੂ ਨਾਨਕ ਸਾਹਿਬ ਦੇ ਸਰੀਰ ਦਾ ਓਹਲਾ ਕਰਨ ਵੇਲੇ। ਕਿ ਗੁਰੂ ਨਾਨਕ ਸਾਹਿਬ ਨੇ ਇਹ ਉਪਦੇਸ਼ ਦਿੱਤਾ ਜਿਹੜਾ ਬਾਣੀ 'ਚ, ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾ ਭਰੈ ਜਾ ਮੁਰਦਾਰ ਨਾ ਖਾਏ। ਦੂਸਰਾ ਬਚਨ, ਜੇ ਰਤ ਲੱਗੈ ਕਪੜਾ, ਜਾਮਾ ਹੋਏ ਪਲੀਤ, ਜੋ ਰਤ ਪੀਵਹਿ ਮਾਣਸਾ, ਤਿਨ ਕਿਉ ਨਿਰਮਲ ਚੀਤ। ਤੇ ਸਤਿਗੁਰੂ ਜੀ ਨੇ ਇੱਥੇ ਇਸ਼ਾਰਾ ਕੀਤਾ ਕਿ ਇਕੱਲੇ ਅਸੀਂ ਜਾਂ ਸਾਡੇ ਸਿੱਖ ਨਹੀਂ, ਇਹ ਸੰਜੀਦਗੀ ਨਾਲ ਸੋਚ ਕੇ ਦੱਸੀਂ ਕਿ ਭਾਈ ਕਮਲਿਆ, ਇਹ ਸਾਨੂੰ ਇਉਂ ਪ੍ਰਤੀਤ ਹੁੰਦਾ ਕਿ ਜਲਦਬਾਜ਼ੀ 'ਚ ਤੂੰ ਆਪਣੇ ਖੇਤਾਂ ਦਾ ਨਹੀਂ ਲਿਆਇਆ ਤੇ ਇਹ ਗੁਰੂ ਨਾਨਕ ਸਾਹਿਬ ਦੇ ਘਰ ਦਾ ਸਿਧਾਂਤ ਨਹੀਂ, ਤੇ ਉਹਨੇ ਪੰਡ ਥੱਲੇ ਸੁੱਟ ਦਿੱਤੀ। ਇਸ ਤੋਂ ਇਹ ਪ੍ਰਥਾ ਸਪਸ਼ਟ ਸੀ ਕਿ ਉਹਨੇ ਗੁਰੂ ਨਾਨਕ ਸਾਹਿਬ ਦੇ ਹੁਕਮ ਦੀ ਫਿਰ ਪਾਲਣਾ ਕਰਕੇ ਤੇ ਉਸ ਆਪਣੇ ਖੇਤਾਂ ਵੱਲ ਵੱਧ ਕੇ ਤੇ ਪਸ਼ੂਆਂ ਦੇ ਲਈ ਧਨ ਚਾਰਾ ਦਾ ਪ੍ਰਬੰਧ ਕੀਤਾ।